ਸਰ, ਆਹ ਚੀਜ਼ ਹੈ ਜੀ, ਇਹ ਜਿਹੜੀ ਮੈਂ ਵਿਦ ਬੋਨ ਬਣਾਉਂਦਾ ਸੀਗਾ ਪਹਿਲੇ ਔਰ ਅੱਜ ਕੱਲ੍ਹ ਹੁਣ ਇਹਨੂੰ ਮੈਂ ਬੋਨਲੈਸ ਕਰ ਦਿੱਤਾ ਜੀ। ਇਹਦੇ ਚੋਂ ਲਾਈਵ ਕੰਡਾ ਕੱਢਦਾ ਔਰ ਕੰਡਾ ਕੱਢ ਕੇ ਇਹਨੂੰ ਮੈਂ ਬਣਾਉਂਦਾ। ਮੈਂ ਹੀ ਹਾਂ ਜੀ ਸਿਰਫ ਕੰਡਾ ਕੱਢ ਕੇ, ਲਾਈਵ ਕੰਡਾ ਕੱਢਦਾ ਜੀ ਮੈਂ ਬਕਾਇਦਾ ਔਰ ਕੰਡਾ ਕੱਢ ਕੇ ਬਣਾਉਂਦਾ ਜੀ ਇਹਨੂੰ। ਔਰ ਕਸਟਮਰ ਬਹੁਤ ਚਾਅ ਨਾਲ ਖਾਂਦਾ ਜੀ ਇਹਨੂੰ ਹੁਣ, ਕਿਉਂਕਿ ਅੱਗੇ ਡਰ ਕੇ ਖਾਂਦਾ ਸੀਗਾ, ਹੁਣ ਬਗੈਰ ਡਰੇ ਤੋਂ ਖਾਂਦਾ ਜੀ। ਮੈਂ ਇੱਕ ਪਾਈਆ ਮੱਛੀ, ਮਤਲਬ ਪੂੰਛ ਜਿਹੜੀ ਸੀ, ਇੱਕ ਪਾਈਆ ਤੋਂ ਸ਼ੁਰੂ ਕੀਤੀ ਸੀਗੀ ਔਰ ਅੱਜ ਦੀ ਡੇਟ ਦੇ ਵਿੱਚ ਘੱਟੋ ਘੱਟ ਮੇਰੇ ਕੋਲ ਡੇਢ ਕਿਲੋ ਦਾ ਪੀਸ ਹੈ ਜੀ।
ਸਰਦਾਰ ਜੀ, ਸਭ ਤੋਂ ਪਹਿਲਾਂ ਤਾਂ the city headline ਤੇ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ thank you ਜੀ।
ਅੱਛਾ, ਇੱਕ ਇੱਕ ਅਲੱਗ ਚੀਜ਼ ਤੁਸੀਂ ਬਣਾਉਂਦੇ ਹੋ, ਮੈਂ ਸੁਣਿਆ ਵੀ ਜਿਹੜੇ ਲੋਕ ਮੱਛੀ ਖਾਣ ਦੇ ਸ਼ੌਕੀਨ ਨੇ ਨਾ, ਤੇ ਕੁਝ ਲੋਕ ਹੁੰਦੇ ਨੇ ਜਿਹੜੇ ਅ, ਬਿਨਾਂ ਕੰਡੇ ਤੋਂ ਬਣਾਉਂਦੇ ਨੇ ਬਹੁਤ, ਲੇਕਿਨ ਤੁਸੀਂ ਜਿਹੜੇ ਹੋ ਅ, ਬਿਨਾਂ ਕੰਡੇ ਤੋਂ ਬਣਾਉਂਦੇ ਹੋ, ਬਗੈਰ ਕੰਡੇ ਤੋਂ ਤੁਸੀਂ ਕੱਢ ਕੇ ਬਣਾਉਂਦੇ ਹੋ।
ਬਗੈਰ ਕੰਡੇ ਤੋਂ ਬਣਾਉਂਦਾ ਜੀ।
ਉਹ ਤੁਸੀਂ ਕਿਸ ਤਰ੍ਹਾਂ ਬਣਾਉਂਦੇ ਹੋ, ਅੱਜ ਸਾਨੂੰ ਦਿਖਾਓ।
ਸਰ, ਆਹ ਚੀਜ਼ ਹੈ ਜੀ, ਇਹ ਜਿਹੜੀ ਮੈਂ ਵਿਦ ਬੋਨ ਬਣਾਉਂਦਾ ਸੀਗਾ ਪਹਿਲੇ ਔਰ ਅੱਜ ਕੱਲ੍ਹ ਹੁਣ ਇਹਨੂੰ ਮੈਂ ਬੋਨਲੈਸ ਕਰ ਦਿੱਤਾ ਜੀ। ਇਹਦੇ ਚੋਂ ਲਾਈਵ ਕੰਡਾ ਕੱਢਦਾ ਔਰ ਕੰਡਾ ਕੱਢ ਕੇ ਇਹਨੂੰ ਮੈਂ ਬਣਾਉਂਦਾ। ਉਹ ਮੈਂ ਤੁਹਾਡੇ ਸਾਹਮਣੇ ਕੱਢ ਜੀ।
ਕਿਸ ਤਰ੍ਹਾਂ ਕੰਡਾ ਕੱਢਦੇ ਹਾਂ, ਦਿਖਾਓ।
ਸਰ, ਆਹ ਪੀਸ ਹੈ ਜੀ, ਠੀਕ ਹੈ ਜੀ। ਆਹ ਸੈਂਟਰ ਦੇ ਵਿੱਚ ਇਹਦੇ ਚ ਇੱਥੋਂ ਏਦਾਂ ਲਾਈਵ ਕੰਡਾ ਕੱਢਿਆ ਜਾਏਗਾ ਜੀ।
ਅੱਛਾ, ਮੱਛੀ ਕਿਹੜੀ ਹੈ?
ਇਹ ਮੱਲੀ ਹੈ ਜੀ।
ਅੱਛਾ, ਮੱਲੀ ਹੈ।
ਹਾਂਜੀ, ਮੱਲੀ ਦੀ ਪੂੰਛ ਹੁੰਦੀ ਹੈ ਜੀ, ਮੱਲੀ ਦੀ ਟੇਲ ਹੈ।
ਹੂੰ।
ਇਹ ਕਸਟਮਰ ਪਹਿਲੇ ਮੇਰੇ ਕੋਲ ਬਹੁਤ ਜੀ ਖਾਂਦੇ ਸੀਗੇ ਕੰਡੇ ਵਾਲੀ, ਮਗਰ ਕਈ ਕਸਟਮਰ ਐਸਾ ਹੈਗਾ ਜਿਹੜਾ ਕਹਿੰਦਾ ਜੀ ਕੰਡੇ ਵਾਲੀ ਪੂੰਛ ਤੇ ਖਾਣੀ ਹੈ ਅਸੀਂ, ਮਗਰ ਕੰਡੇ ਤੋਂ ਬਗੈਰ ਖਾਣੀ ਹੈ।
ਹੂੰ। ਹੂੰ। ਹੂੰ।
ਉਹ ਇਸ ਕਰਕੇ ਫਿਰ ਮੈਨੂੰ ਜੀ ਥੋੜਾ ਜਿਹਾ ਕੰਡਾ ਕੱਢਣਾ ਹੁਣ ਮੈਂ ਕੀਤਾ ਜੀ ਸ਼ੁਰੂ ਇਹਦਾ, ਤੇ ਗਾਹਕ ਨੂੰ ਜਿਹੜੀ ਪੂੰਛ ਖਵਾਉਣਾ ਮੈਂ ਕੰਡੇ ਤੋਂ ਬਗੈਰ।
ਹੂੰ। ਹੂੰ। ਅੱਛਾ, ਹੋਰ ਵੀ ਕੋਈ ਦੁਕਾਨਦਾਰ ਹੈਗੇ ਨੇ ਵੀ ਜਿਹੜੇ ਕੰਡਾ ਕੱਢ ਕੇ, ਕਿ ਸਿਰਫ ਤੁਸੀਂ ਕੱਢਦੇ ਹੋ?
ਨਹੀਂ, ਮੈਂ ਹੀ ਹਾਂ ਜੀ ਸਿਰਫ ਕੰਡਾ ਕੱਢ ਕੇ, ਲਾਈਵ ਕੰਡਾ ਕੱਢਦਾ ਜੀ ਮੈਂ ਬਕਾਇਦਾ ਔਰ ਕੰਡਾ ਕੱਢ ਕੇ ਬਣਾਉਂਦਾ ਜੀ ਇਹਨੂੰ। ਔਰ ਕਸਟਮਰ ਬਹੁਤ ਚਾਅ ਨਾਲ ਖਾਂਦਾ ਜੀ ਇਹਨੂੰ ਹੁਣ, ਕਿਉਂਕਿ ਅੱਗੇ ਡਰ ਕੇ ਖਾਂਦਾ ਸੀਗਾ, ਹੁਣ ਬਗੈਰ ਡਰੇ ਤੋਂ ਖਾਂਦਾ ਜੀ।
ਹੂੰ। ਵੀ ਕੰਡਾ ਮੂੰਹ ਚ ਫਸ ਜਾਂਦਾ, ਚੁੱਪ ਕਰ ਅੰਦਰ ਰਹਿ ਜੀ।
ਹਾਂਜੀ ਜੀ ਜੀ ਜੀ
ਹੂੰ।
ਪ੍ਰੋਪਰ ਪੂਰੀ ਸਫਾਈ ਦੇ ਨਾਲ ਕੰਡਾ ਕੱਢਿਆ ਜਾਂਦਾ ਜੀ ਇਹਦੇ ਚੋਂ।
ਹੂੰ। ਅੱਛਾ, ਇਹ ਕਿੰਨੀ ਦੇਰ ਤੋਂ ਤੁਸੀਂ ਇਹ ਕਾਰੋਬਾਰ ਕਰ ਰਹੇ ਹੋ ਆਹ ਮੱਛੀ ਦਾ ਕਿੰਨੀ?
ਮੈਨੂੰ ਤਕਰੀਬਨ ਤੀਹ ਬੱਤੀ ਸਾਲ ਹੋ ਗਏ ਜੀ, ਤੀਹ ਬੱਤੀ ਸਾਲ ਹੋ ਗਏ ਬਣਾਉਂਦੇ ਨੂੰ।
ਹਾਂ। ਹੂੰ।
ਤੇ ਮੈਂ ਇੱਕ ਪਾਈਆ ਮੱਛੀ, ਮਤਲਬ ਪੂੰਛ ਜਿਹੜੀ ਸੀ, ਇੱਕ ਪਾਈਆ ਤੋਂ ਸ਼ੁਰੂ ਕੀਤੀ ਸੀਗੀ ਔਰ ਅੱਜ ਦੀ ਡੇਟ ਦੇ ਵਿੱਚ ਘੱਟੋ ਘੱਟ ਮੇਰੇ ਕੋਲ ਡੇਢ ਕਿਲੋ ਦਾ ਪੀਸ ਹੈ ਜੀ।
ਹੂੰ। ਅੱਛਾ, ਪੀਸ।
ਹਾਂਜੀ, ਮਤਲਬ ਪਾਈਆ ਤੋਂ ਤਿੰਨ ਸੌ ਗ੍ਰਾਮ, ਤਿੰਨ ਸੌ ਗ੍ਰਾਮ ਤੋਂ ਚਾਰ ਸੌ ਗ੍ਰਾਮ, ਪੰਜ ਸੌ ਗ੍ਰਾਮ, ਛੇ ਸੌ ਗ੍ਰਾਮ ਕਰਦੇ ਕਰਦੇ ਅੱਜ ਦੀ ਡੇਟ ਦੇ ਵਿੱਚ ਮੇਰੇ ਕੋਲ ਡੇਢ ਡੇਢ ਕਿਲੋ ਤੱਕ ਦਾ ਪੀਸ ਪਿਆ ਜੀ।
ਹੂੰ। ਅੱਛਾ, ਜਦੋਂ ਸ਼ੁਰੂ ਕੀਤਾ ਸੀਗਾ ਬਿਜ਼ਨਸ, ਕਾਰੋਬਾਰ ਸ਼ੁਰੂ ਕੀਤਾ, ਉਦੋਂ ਕੀ ਰੇਟ ਵੇਚ ਰਹੇ ਸੀ ਤੇ ਅੱਜ ਦਾ ਰੇਟ ਕੀ ਹੈ ਕੀ?
ਉਦੋਂ ਸੀਗਾ ਜੀ ਮੱਲੀ ਦਾ ਭਾਅ ਤਕਰੀਬਨ ਸੌ ਕੁ ਰੁਪਏ ਪਾਈਆ ਸੀਗਾ ਜੀ।
ਹੂੰ।
ਅੱਜ ਦੀ ਡੇਟ ਦੇ ਵਿੱਚ ਤਿੰਨ ਸੌ ਰੁਪਏ ਪਾਈਆ ਹੋ ਗਿਆ ਜੀ।
ਤਿੰਨ ਸੌ ਰੁਪਏ ਦਾ।
ਜੀ।
ਅੱਛਾ, ਹੁਣ ਕੰਡਾ ਨਿਕਲ ਗਿਆ?
ਹਾਂਜੀ, ਆਹ ਦੇਖੋ ਨਿਕਲਦਾ ਪਿਆ ਕੰਡਾ ਸਾਰਾ।
ਹੂੰ।
ਆਹ ਦੇਖੋ, ਆਹ ਕੰਡਾ ਸਾਰਾ ਦਾ ਸਾਰਾ ਨਿਕਲ ਗਿਆ।
ਇਹ ਕੰਡਾ ਇਹ ਕੰਡਾ ਨਿਕਲ ਗਿਆ। ਹੂੰ।
ਇਹ ਹੁਣ ਸਾਰੀ ਬੋਨਲੈਸ ਹੋ ਗਈ ਜੀ।
ਇਹ ਤਕਨੀਕ ਮਨ ਦੇ ਵਿੱਚ ਕਿਵੇਂ ਆਈ ਸੀ?
ਇਹ ਇਸੇ ਤਰ੍ਹਾਂ ਜੀ ਤੁਹਾਡੇ ਵਰਗੇ ਜਿੱਦਾਂ ਭਰਾ ਮੇਰੇ ਕੋਲ ਆਉਂਦੇ ਰਹੇ, ਕਸਟਮਰ ਜਿੱਦਾਂ ਆਉਂਦੇ ਰਹੇ, ਮਤਲਬ ਸ਼ੌਂਕ ਬੜਾ ਰੱਖਦੇ ਸੀਗੇ, ਕਹਿੰਦੇ ਯਾਰ ਖਾਣ ਨੂੰ ਤੇ ਬੜਾ ਦਿਲ ਕਰਦਾ ਪੂੰਛ, ਮਗਰ ਇਹਦੇ 'ਚ ਕੰਡਾ ਹੋਣ ਕਰਕੇ ਸਾਨੂੰ ਦਿੱਕਤ ਬੜੀ ਆਉਂਦੀ ਹੈ। ਫਿਰ ਮੈਂ ਹੌਲੀ ਹੌਲੀ ਪ੍ਰੈਕਟਿਸ ਕੀਤੀ ਜੀ, ਇਹਦੀ ਪ੍ਰੈਕਟਿਸ ਕਰਦੇ ਕਰਦੇ ਕੰਡਾ ਇਹਦਾ ਕੱਢਣਾ ਸ਼ੁਰੂ ਕੀਤਾ ਆਪ। ਇੱਕ ਦੋ ਕਸਟਮਰ ਨੂੰ ਖਵਾਈ, ਕਸਟਮਰ ਬਹੁਤ ਅੱਛੇ ਢੰਗ ਨਾਲ ਮੇਰੇ ਨਾਲ ਮਤਲਬ ਡੀਲ ਕੀਤੀ, ਖਾ ਕੇ ਗਿਆ ਔਰ ਬਹੁਤ ਐਪਰੀਸ਼ੀਏਟ ਦਿੱਤਾ ਉਹਨਾਂ ਨੇ।
ਹੂੰ, ਤੇ ਕਿੰਨੀ ਦੇਰ ਤੋਂ ਹੁਣ ਤੁਸੀਂ ਕੰਡਾ ਕੱਢ ਕੇ ਦੇ ਰਹੇ ਹੋ ਤੁਸੀਂ ਇਹ?
ਇਹ ਮੈਨੂੰ ਹੋ ਗਏ ਜੀ ਤਿੰਨ ਚਾਰ ਮਹੀਨੇ ਤੋਂ ਹੋ ਗਏ ਨੇ। ਐਸੇ ਸੀਜ਼ਨ ਮੈਂ ਹੁਣ ਸ਼ੁਰੂ ਕੀਤਾ।
ਅੱਛਾ, ਇਸੇ ਸੀਜ਼ਨ ਸ਼ੁਰੂ ਕੀਤਾ।
ਹਾਂ, ਐਸੇ ਸ਼ੁਰੂ ਸ਼ੁਰੂ ਕੀਤਾ ਜੀ ਐਸੇ ਸੀਜ਼ਨ।
ਹੂੰ।
ਪਿਛਲੇ ਸਾਲ ਤੱਕ ਇਹ ਮੇਰੇ ਕੋਲ ਕੰਡੇ ਵਾਲੀ ਸੀਗੀ ਜੀ।
ਪਿਛਲੇ ਸਾਲ।
ਜੀ, ਪਿਛਲੇ ਸਾਲ ਤੱਕ ਇਹ, ਯਾਨੀ ਕਿ ਦੋ ਹਜ਼ਾਰ ਪੱਚੀ ਤੱਕ ਮੇਰੇ ਕੋਲ ਕੰਡੇ ਵਾਲੀ ਸੀ, ਹੁਣ ਇਹ ਛੱਬੀ ਹੋ ਗਿਆ।
ਹੂੰ।
ਛੱਬੀ ਦੇ ਸਮਝ ਲਓ ਦਸ- ਨਵੰਬਰ ਦਸੰਬਰ, ਪੱਚੀ ਦੇ ਨਵੰਬਰ ਦਸੰਬਰ ਚ ਮੈਂ ਕੱਢਣਾ ਕੱਢਣਾ ਸ਼ੁਰੂ ਕੀਤਾ।
ਆ ਦੋ ਤਿੰਨ ਮਹੀਨੇ ਤੋਂ ਕਰਦੇ ਹੋ ਤੇ ਹੁਣ ਇਹ ਮੈਰੀਨੇਟ ਕੀਤੀ ਹੋਈ ਹੈ ਜਾਂ ਅੱਗੇ ਮੈਰੀਨੇਟ ਕਰਕੇ ਰੱਖੋਗੇ?
ਜੀ ਜੀ ਬਿਲਕੁਲ ਜੀ। ਨਹੀਂ ਜੀ, ਇਹਨੂੰ ਮੈਰੀਨੇਸ਼ਨ ਕਰਨਾ ਜੀ।
ਹੂੰ।
ਇਹਦੇ ਉੱਤੇ ਅਸੀਂ ਹਲਕੀ ਜਿਹੀ ਰੈੱਡ ਪੇਪਰ,
ਹੂੰ।
ਠੀਕ ਹੈ ਜੀ, ਔਰ ਹਲਕੀ ਜਿਹੀ ਅਜਵਾਇਣ।
ਹੂੰ।
ਇਹ ਮੇਰਾ ਮੈਰੀਨੇਸ਼ਨ ਹੈ ਜੀ, ਜਿਹਦੇ ਵਿੱਚ ਮਤਲਬ ਸੀਕ੍ਰੇਟ ਹੈਗਾ ਥੋੜਾ ਜਿਹਾ।
ਓਕੇ।
ਇਹ ਮੈਂ ਮਸਾਲੇ ਸਾਰੇ ਪਾਏ ਹੋਏ ਨੇ, ਬਿਲਕੁਲ ਹਲਕੀ ਜਿਹੀ ਪੇਪਰ ਕੋਟਿੰਗ ਕਰਨੀ ਹੈ।
ਹੂੰ। ਹੂੰ। ਅੱਛਾ, ਲੋਕੀ ਕਹਿ ਕਈ ਅਸੀਂ ਹੋਰ ਵੀ ਵੀਡੀਓਜ਼ ਕੀਤੀਆਂ, ਕੋਈ ਕਹਿੰਦਾ ਵੀ ਸੀਕ੍ਰੇਟ ਵਗੈਰਾ ਕੁਝ ਨਹੀਂ ਹੁੰਦਾ ਹੈਗਾ, ਵੀ ਇਸ ਦੇ ਜਿਹੜੇ ਮਸਾਲੇ ਆਪ ਪਿਸਾਏ ਹੁੰਦੇ ਨੇ, ਹੋਰ ਕੁਝ ਨਹੀਂ ਹੁੰਦਾ ਹੈਗਾ।
ਇਹ ਸੀਕ੍ਰੇਟ ਸਿਰਫ ਉਹੀ ਹੁੰਦਾ ਜੀ ਜਿਹੜੇ ਮਸਾਲੇ ਆਪਣੇ ਹੁੰਦੇ ਨੇ, ਘਰ ਦੇ ਪਿਸਾਏ ਹੁੰਦੇ ਨੇ। ਬਸ ਇਹਨਾਂ ਦੀ ਕੁਆਂਟੀਟੀ ਹੁੰਦੀ, ਕਿਸੇ ਦੀ ਵੱਧ ਹੁੰਦੀ, ਕਿਸੇ ਦੀ ਘੱਟ ਹੁੰਦੀ, ਬਸ ਇਹੀ ਸੀਕ੍ਰੇਟ ਹੈ ਜੀ, ਹੋਰ ਕੁਝ ਨਹੀਂ।
ਅੱਛਾ, ਇਹ ਸੀਕ੍ਰੇਟ ਹੁੰਦਾ, ਹੋਰ ਕੁਝ ਨਹੀਂ ਹੁੰਦਾ।
ਹਾਂਜੀ, ਨਮਕ ਅਸੀਂ ਕਿੰਨਾ ਕੁ ਪਾਉਣਾ ਹੈਗਾ, ਤਾਪ ਅਸੀਂ ਕਿੰਨਾ ਕੁ ਰੱਖਣਾ ਹੈਗਾ, ਇਹਦੇ ਚ ਆਹੀ ਸੀਕ੍ਰੇਟ ਹੈ ਜੀ, ਹੋਰ ਕੁਝ ਨਹੀਂ।
ਹੂੰ। ਅੱਛਾ, ਤੁਸੀਂ ਤੁਸੀਂ ਇੱਕ ਅਹ, ਜਮੈਣ ਪਾਈ ਹੈ, ਜਮੈਣ ਕਿਸ ਕਾਰਨ ਪਾਈ ਹੈ? ਕਿਉਂ- ਕਿਉਂਕਿ ਬਹੁਤ ਘੱਟ ਲੋਕ ਨੇ ਜਿਹੜੇ ਜਮੈਣ ਯੂਜ਼ ਕਰਦੇ ਨੇ।
ਜੀ ਜੀ ਨਹੀਂ, ਇਹਦੇ ਚ ਜਵੈਣ ਵੀ ਪਾਉਂਦੇ ਆ ਸਾਡੇ, ਅਦਰਕ ਲਸਣ ਦੀ ਵੀ ਹੁੰਦੀ ਹੈ ਜੀ, ਇਹਦੇ ਚ ਹਿੰਗ ਵੀ ਯੂਜ਼ ਹੁੰਦੀ ਹੈ ਸਾਡੀ, ਤਾਂ ਜੋ ਡਾਈਜੈਸਟ ਹੋ ਜਾਵੇ ਪ੍ਰੋਪਰ, ਡਾਈਜੈਸਟ ਵਾਸਤੇ ਵੀ ਸਿਹਤ ਹੈ ਜੀ।
ਵੈਸੇ ਸਿਹਤ ਦਾ ਵੀ ਖਿਆਲ ਰੱਖਦੇ ਹੋ।
ਬਿਲਕੁਲ ਬਿਲਕੁਲ ਬਿਲਕੁਲ। ਤਾਂ
ਅੱਛਾ, ਹੁਣ ਮੈਰੀਨੇਟ ਕਰੋਗੇ ਤੁਸੀਂ ਇਹਨੂੰ?
ਜੀ ਹਾਂਜੀ, ਇਹ ਬਿਲਕੁਲ ਹਲਕਾ ਜਿਹਾ ਮੈਰੀਨੇਸ਼ਨ ਲਿੱਤਾ ਜੀ ਅਸੀਂ, ਇਹਨੂੰ ਲੈ ਕੇ ਸਿਰਫ ਇਹਨੂੰ ਕਰਨਾ, ਹਲਕੀ ਜਿਹੀ ਕੋਟਿੰਗ ਕਰਨੀ ਹੈ। ਇਸ ਤੋਂ ਬਾਅਦ ਨਹੀਂ ਕਰਨਾ, ਤਾਂ ਜੋ ਮੱਛੀ ਦਾ ਆਪਣਾ ਫਲੇਵਰ ਆਵੇ, ਕੱਲਾ ਮਸਾਲੇ ਦਾ ਨਾ ਆਵੇ ਲੇਅਰ।
ਲੇਅਰ ਨਾ ਹੋਵੇ।
ਆ ਬਿਲਕੁਲ ਰੈਡੀ ਹੋ ਗਿਆ ਜੀ, ਹੁਣ ਇਹਨੂੰ ਫਰਾਈ ਕਰਾਂਗੇ।
ਹੂੰ।
ਆ ਮੇਰਾ ਸਰੋਂ ਦਾ ਤੇਲ ਹੈ ਜੀ ਪਿਓਰ, ਔਰ ਡੇਲੀ ਯੂਜ਼ ਹੁਣ ਤੇ ਚੇਂਜ ਕਰਦਾ ਜੀ ਇਹਨੂੰ ਮੈਂ ਬਕਾਇਦਾ। ਆ ਫਰਾਈ ਕਰਾਂਗੇ ਤੇ ਜਦੋਂ ਫਰਾਈ ਹੋਏਗੀ ਜੀ, ਜਦੋਂ ਹੁਣ ਇਹਨੂੰ ਪਾਇਆ, ਇਹਨੇ ਆਪਣੇ ਆਪ ਦੇਖਣਾ ਖੁੱਲ ਜਾਣਾ।
ਅੱਛਾ
ਆ ਦੇਖੋ, ਆਪਣੇ ਆਪ ਦੋਨੋਂ ਪੀਸ ਪੱਲੇ ਦੋਨੋਂ ਖੁੱਲ ਗਏ, ਦੋਨੋਂ ਪਾਸੇ ਆਪਣੇ ਆਪ ਖੁੱਲ ਗਏ।
ਅੱਛਾ, ਦੋਨੇ ਪਾਸੇ ਆਪਣੇ ਆਪ ਫਰਾਈ ਹੋ ਜਾਣੀ ਆਟੋਮੈਟਿਕ।
ਹਾਂਜੀ ਜੀ।
ਫਰਾਈ ਤੋਂ ਬਾਅਦ ਰੈਡੀ ਹੈ ਇਹ?
ਨਹੀਂ, ਇਹਨੂੰ ਪੰਜ ਮਿੰਟ ਦਾ ਟਾਈਮ ਦਿਆਂਗੇ ਜੀ।
ਹੂੰ।
ਪਹਿਲੇ ਇਹਨੂੰ ਪੰਜ ਮਿੰਟ ਇਹਨੂੰ ਫਰਾਈ ਕਰਾਂਗੇ ਔਰ ਇਸ ਤੋਂ ਬਾਅਦ ਫਰਾਈ ਕਰਨ ਤੋਂ ਬਾਅਦ ਇਹਨੂੰ ਪੰਜ ਮਿੰਟ ਵਾਸਤੇ ਬਾਹਰ ਕੱਢ ਦਿੱਤਾ ਜਾਏਗਾ। ਬਾਹਰ ਕੱਢਣ ਤੋਂ ਬਾਅਦ ਇਹਨੂੰ ਪੰਜ ਮਿੰਟ ਵਾਸਤੇ ਇਹਨੂੰ ਹਵਾ ਦੇਵਾਂਗੇ ਅਸੀਂ, ਲਵਾਵਾਂਗੇ। ਹਵਾ ਤਾਂ ਅਸੀਂ ਲਵਾਉਂਦੇ ਇਹਨੂੰ ਤਾਂ ਜੇ ਪ੍ਰੋਪਰ ਪੂਰੀ ਉੱਪਰੋਂ ਕਰੰਚੀ ਹੋਵੇ, ਅੰਦਰੋਂ ਸੌਫਟ ਰਹੇ ਜੀ।
ਅੱਛਾ,
ਇਹਦਾ ਜਿਹੜਾ ਮੋਇਸਚਰ ਉਹ ਨਿਕਲ ਜਾਏ। ਨਿਕਲਣ ਤੋਂ ਬਾਅਦ ਇਹਨੂੰ ਦੁਬਾਰਾ ਜਦੋਂ ਅਸੀਂ ਡੀਪ ਫਰਾਈ ਕਰਾਂਗੇ, ਇਹ ਪ੍ਰੋਪਰ ਕਰੰਚੀ ਬਣੇਗੀ ਤੁਹਾਡੇ ਖਾਣ ਲੱਗੇ।
ਪ੍ਰੋਪਰ।
ਜੀ ਜੀ।
ਸੋ ਇਹ ਤਸਵੀਰਾਂ ਨੇ, ਤੁਸੀਂ ਦੇਖ ਸਕਦੇ ਹੋ ਵੀ ਬਿਨਾਂ ਬੋਨ ਤੋਂ, ਬੋਨਲੈਸ ਕਹਿ ਸਕਦੇ ਆ, ਬੋਨਲੈਸ ਜਿਹੜੀ ਮੱਛੀ ਇੱਥੇ ਤਿਆਰ ਕੀਤੀ ਗਈ ਹੈ, ਲਾਈਵ ਤਿਆਰ ਕੀਤੀ ਗਈ ਹੈ। ਹਾਂ, ਆਹ ਤੁਸੀਂ ਜਿਵੇਂ ਕਿਹਾ ਸੀ, ਉਹ ਕਿਸ ਤਰ੍ਹਾਂ ਖੁੱਲ ਗਈ ਹੈ ਇਹ?
ਪੂਰੇ ਦਾ ਪੂਰਾ ਪੀਸ ਖੁੱਲ ਗਿਆ ਜੀ ਪ੍ਰੋਪਰ।
ਇਹ ਖੁੱਲ ਗਿਆ ਹੂੰ ਇਹ ਹੁਣ ਪੰਜ ਮਿੰਟ ਤੱਕ ਕੱਢ ਕੇ ਰੱਖੀ ਜਾਊਗੀ।
ਜੀ ਜੀ। ਹਾਂਜੀ, ਪੰਜ ਮਿੰਟਾਂ ਨੂੰ ਰੱਖੀ ਜਾਏਗੀ।
ਹੂੰ
ਇਹਦਾ ਜਿਹੜਾ ਮੋਇਸਚਰ ਹੈ ਉਹ ਸੁੱਕ ਜਾਏਗਾ।
ਹੂੰ
ਸੁੱਕਣ ਤੋਂ ਬਾਅਦ ਦੁਬਾਰਾ ਇਹਨੂੰ ਫਿਰ ਅਸੀਂ ਡੀਪ ਫਰਾਈ ਕਰਾਂਗੇ ਤਾਂ ਜਿਹੜਾ ਪ੍ਰੋਪਰ ਜਿਹੜਾ ਕਲਰ ਖਿਲ ਕੇ ਨਿਕਲੇ ਬਾਹਰ।
ਹੂੰ ਹੂੰ।